ਕਿੰਨੀ ਡੀਫੋਰੈਸਟੇਸ਼ਨ ਹੋ ਰਹੀ ਹੈ, ਥਾਂ ਥਾਂ 'ਤੇ ਮਕਾਨ ਬਣ ਰਹੇ ਹੈ, ਬਿਲਡਿੰਗਸ ਬਣ ਰਹੇ ਹੈ, ਤਾਂ ਪੇੜ ਦੀ ਤਾਂ ਅਹਿਮੀਅਤ ਤਾਂ ਪਤਾ ਚੱਲਦੀ ਹੈ ਜਦੋਂ ਕਰੋਨਾ ਦੇ ਟਾਈਮ ਆਕਸੀਜਨ ਦੀ ਕਿੰਨੀ ਕਮੀ ਹੋ ਗਈ ਸੀ, ਤਾਂ ਸਾਨੂੰ ਰਿਅਲਾਈਜ਼ ਹੋਇਆ ਕਿ ਜਿਹੜੀ ਅਸੀਂ ਹਵਾ ਮੁਫਤ ਲਈ ਲੈਂਦੇ ਹਾਂ, ਉਹ ਐਕਚੁਅਲੀ ਉਹਦਾ ਕਿੰਨੀ ਅਨਮੋਲ ਹੈ।
ਹਾਂਜੀ। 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 ਹਾਂਜੀ।
ਇਸ ਕਰਕੇ ਸਾਨੂੰ ਲੱਗਦਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਪੇੜ ਲਾਉਣੇ ਚਾਹੀਦੇ ਹੈ, ਜ਼ਿਆਦਾ ਤੋਂ ਜ਼ਿਆਦਾ ਫੋਰੈਸਟੇਸ਼ਨ ਹੋਣੀ ਚਾਹੀਦੀ ਹੈ।
ਹੂੰ।
ਕਿ ਪੌਦਾ ਅਸੀਂ ਲਾਇਆ ਹੈ ਤਾਂ ਉਹਨੂੰ ਵੀ ਬੜਾ ਕਰਨਾ ਸਾਡੀ ਜ਼ਿੰਮੇਵਾਰੀ ਹੈ।
ਹਾਂਜੀ। ਹਾਂਜੀ।
ਜਿਵੇਂ ਅਸੀਂ ਬੱਚਿਆਂ ਨੂੰ ਦਾ ਪਾਲਣ ਪੋਸ਼ਣ ਕਰਦੇ ਹਾਂ, ਉਹਨਾਂ ਨੂੰ ਉਸੇ ਵਰਗਾ ਸਾਨੂੰ ਆਪਣੇ ਪੇੜ ਪੌਦੇ ਜਿਹੜੇ ਅਸੀਂ ਲਾਉਂਦੇ ਹਾਂ, ਉਹਨਾਂ ਦਾ ਵੀ ਪਾਲਣ ਪੋਸ਼ਣ ਕਰਨਾ ਚਾਹੀਦਾ।
ਹਾਂਜੀ।
ਜੇ ਅਸੀਂ ਛੇੜਛਾੜ ਕਰਦੇ ਹਾਂ ਤਾਂ ਫਿਰ ਨੇਚਰ ਨੇ ਵੀ ਆਪਣਾ ਦਿਖਾਉਣਾ ਹੀ ਹੈ ਰੂਪ।
ਕਈ ਲੋਕ ਹੂੰ। ਬਿਲਕੁਲ ਜੀ। ਹੂੰ।
ਜਿਵੇਂ ਕਿੰਨੇ ਫਲੱਡਸ ਆਏ ਸੀ ਪਿਛਲੇ ਸਾਲ, ਕਿੰਨੀ ਤਬਾਹੀ ਮੱਚੀ ਸੀ ਪਹਾੜਾਂ 'ਚ।
ਹਾਂਜੀ। ਹੂੰ। ਹੂੰ। ਹਾਂਜੀ। ਮੈਮ, ਅੱਜ ਤੁਸੀਂ ਅ, ਨੇ ਚੰਡੀਗੜ੍ਹ ਵਿੱਚ ਪਹੁੰਚੇ ਹੋ ਮੁੰਨਾ ਲਾਲ ਸਕੂਲ ਦੇ ਵਿੱਚ, ਤਾਂ ਇੱਕ ਪੇੜ ਮਾਂ ਦੇ ਨਾਮ ਦਾ ਤੇ ਲਗਾਇਆ, ਤਾਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਕਿਉਂਕਿ ਕਿੰਨੀ ਡੀਫੋਰੈਸਟੇਸ਼ਨ ਹੋ ਰਹੀ ਹੈ, ਥਾਂ ਥਾਂ 'ਤੇ ਮਕਾਨ ਬਣ ਰਹੇ ਹੈ, ਬਿਲਡਿੰਗਸ ਬਣ ਰਹੇ ਹੈ, ਤਾਂ ਪੇੜ ਦੀ ਤਾਂ ਅਹਿਮੀਅਤ ਤਾਂ ਪਤਾ ਚੱਲਦੀ ਹੈ ਜਦੋਂ ਕਰੋਨਾ ਦੇ ਟਾਈਮ ਆਕਸੀਜਨ ਦੀ ਕਿੰਨੀ ਕਮੀ ਹੋ ਗਈ ਸੀ, ਤਾਂ ਸਾਨੂੰ ਰਿਅਲਾਈਜ਼ ਹੋਇਆ ਕਿ ਜਿਹੜੀ ਅਸੀਂ ਹਵਾ ਮੁਫਤ ਲਈ ਲੈਂਦੇ ਹਾਂ, ਉਹ ਐਕਚੁਅਲੀ ਉਹਦਾ ਕਿੰਨੀ ਅਨਮੋਲ ਹੈ।
ਹਾਂਜੀ। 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 ਹੂੰ।
ਇਸ ਕਰਕੇ ਸਾਨੂੰ ਲੱਗਦਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਪੇੜ ਲਾਉਣੇ ਚਾਹੀਦੇ ਹੈ, ਜ਼ਿਆਦਾ ਤੋਂ ਜ਼ਿਆਦਾ ਫੋਰੈਸਟੇਸ਼ਨ ਹੋਣੀ ਚਾਹੀਦੀ ਹੈ।
ਹੂੰ। ਅੱਛਾ, ਕਈ ਮੈਮ ਪੇੜ ਤਾਂ ਲੱਗ ਜਾਂਦੇ, ਪਰ ਉਸ ਤੋਂ ਬਾਅਦ ਸਾਂਭ ਸੰਭਾਲ ਦੀ ਬਹੁਤ ਲੋੜ ਪੈਂਦੀ ਹੈ, ਇਹਨਾਂ ਨੂੰ ਵੱਡੇ ਕਰਨਾ ਹੈ, ਤਾਂ ਸਾਂਭ ਸੰਭਾਲ ਕਿਵੇਂ ਲੋਕ ਕਰਨ, ਕਿ ਉਹਨਾਂ ਬਾਰੇ ਕੀ ਸੰਦੇਸ਼?
ਜੀ। ਦੇਖੋ, ਅਸੀਂ ਜਿਵੇਂ ਬੱਚੇ ਛੋਟੇ ਹੁੰਦੇ ਆ ਸਾਰਿਆਂ ਦੇ, ਤਾਂ ਅਸੀਂ ਜੇ ਉਹਨਾਂ ਦੀ ਦੇਖਭਾਲ ਕਰ ਸਕਦੇ ਹਾਂ, ਤਾਂ ਇਹ ਵੀ ਅਸੀਂ ਜਿਵੇਂ ਕਹਿੰਦੇ ਹਾਂ ਕਿ ਪੌਦਾ ਅਸੀਂ ਲਾਇਆ ਹੈ ਤਾਂ ਉਹਨੂੰ ਵੀ ਬੜਾ ਕਰਨਾ ਸਾਡੀ ਜ਼ਿੰਮੇਵਾਰੀ ਹੈ।
ਹਾਂਜੀ। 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 ਹਾਂਜੀ।
ਜਿਵੇਂ ਅਸੀਂ ਬੱਚਿਆਂ ਨੂੰ ਦਾ ਪਾਲਣ ਪੋਸ਼ਣ ਕਰਦੇ ਹਾਂ, ਉਹਨਾਂ ਨੂੰ ਉਸੇ ਵਰਗਾ ਸਾਨੂੰ ਆਪਣੇ ਪੇੜ ਪੌਦੇ ਜਿਹੜੇ ਅਸੀਂ ਲਾਉਂਦੇ ਹਾਂ, ਉਹਨਾਂ ਦਾ ਵੀ ਪਾਲਣ ਪੋਸ਼ਣ ਕਰਨਾ ਚਾਹੀਦਾ।
ਹਾਂਜੀ। ਕਈ ਲੋਕ ਇਹਨਾਂ ਪੇੜਾਂ ਨੂੰ ਅੱਗ ਲਗਾਉਂਦੇ ਨੇ ਜਾਂ ਜੰਗਲ ਨੂੰ ਅੱਗ ਲਗਾਉਂਦੇ ਨੇ, ਜਾਂ ਕਿਸਾਨ ਵੀ ਕਈ ਲੱਗ ਦਿੰਦੇ ਨੇ ਅੱਗ, ਕਿ ਉਹਨਾਂ ਕਿਵੇਂ ਦੇਖਦੇ ਹੋ ਕਿ ਕਿ ਕਿੰਨੀ ਕੁਦਰਤ ਦਾ ਕਿਵੇਂ ਖਿਲ ਖਿਲਵਾੜ ਕਰ ਰਹੇ ਨੇ, ਕਿਵੇਂ ਕੁਦਰਤ ਨੂੰ ਖਤਮ ਕਰ ਰਹੇ ਨੇ, ਇਹਦੇ ਨਾਲ ਕਿੰਨਾ ਕੁ ਫਰਕ ਪੈਂਦਾ ਹੈ ਕੁਦਰਤ ਦੇ ਨਾਲ? ਆਮ ਲੋਕਾਂ ਨੂੰ ਵੀ ਸਾਹ ਲੈਣ 'ਚ ਵੀ ਪ੍ਰੋਬਲਮ ਆਉਂਦੀ ਹੈ, ਹੋਰ ਵੀ ਪ੍ਰੋਬਲਮ ਆਉਂਦੀ ਹੈ, ਕਾਨੂੰਨੀ ਤਰੀਕੇ ਨਾਲ ਕੀ ਕਾਰਵਾਈ ਹੁੰਦੀ ਹੈ ਉਹਨਾਂ ਤੋਂ?
ਦੇਖੋ, ਅਸੀਂ ਹੁਣ ਵੀ ਕਹਿੰਦੇ ਕਿ ਹਰ ਚੀਜ਼ ਨੈਚੁਰਲ ਹੋਣੀ ਚਾਹੀਦੀ ਹੈ।
ਹਾਂਜੀ।
ਜੇ ਚਾਹੇ ਐਕਟਿੰਗ ਵੀ ਹੋਏ, ਜਿਵੇਂ ਬਾਲੀਵੁੱਡ ਵਿੱਚ ਐਕਟਰਸ, ਅਸੀਂ ਕਹਿੰਦੇ ਅੱਛਾ ਉਹ ਬੜਾ ਨੈਚੁਰਲ ਐਕਟਰ ਹੈ।
ਹਾਂਜੀ। ਬਿਲਕੁਲ ਬਿਲਕੁਲ।
ਅਸੀਂ ਫਿਰ ਵੀ ਨੇਚਰ ਨੂੰ ਹੀ ਅਸੀਂ ਲੱਭਦੇ ਰਹਿੰਦੇ ਹਾਂ ਹਰ ਚੀਜ਼ ਵਿੱਚ।
ਹਾਂਜੀ। ਹਾਂਜੀ। ਹਾਂਜੀ।
ਤਾਂ ਫਿਰ ਜੇ ਅਸੀਂ ਛੇੜਛਾੜ ਕਰਦੇ ਹਾਂ ਤਾਂ ਫਿਰ ਨੇਚਰ ਨੇ ਵੀ ਆਪਣਾ ਦਿਖਾਉਣਾ ਹੀ ਹੈ ਰੂਪ।
ਹੂੰ। ਬਿਲਕੁਲ ਜੀ। ਹੂੰ।
ਜਿਵੇਂ ਕਿੰਨੇ ਫਲੱਡਸ ਆਏ ਸੀ ਪਿਛਲੇ ਸਾਲ, ਕਿੰਨੀ ਤਬਾਹੀ ਮੱਚੀ ਸੀ ਪਹਾੜਾਂ 'ਚ, ਤਾਂ ਉਹ ਨੇਚਰ ਦਾ, ਇਹ ਕੁਦਰਤ ਦਾ ਹੀ ਮੈਸੇਜ ਹੈ ਕਿ ਜੇ ਤੁਸੀਂ ਸਾਡੇ ਨਾਲ ਨੇਚਰ ਨਾਲ ਖਿਲਵਾੜ ਕਰੋਗੇ ਤਾਂ ਫਿਰ ਅਸੀਂ ਵੀ ਨਹੀਂ ਬਖਸ਼ਣਾ।
ਹਾਂਜੀ। ਹੂੰ। ਹੂੰ। ਹਾਂਜੀ। ਹਾਂਜੀ। ਅੱਛਾ ਮੈਮ, ਤੁਸੀਂ ਕਾਨੂੰਨੀ ਸੇਵਾਵਾਂ ਪ੍ਰਦਾਨ ਕਰਦੇ ਹੋ, ਤਾਂ ਕਿਹੜੇ ਕਿਹੜੇ ਜਿਹੜੇ ਲੋਕ ਹੈ ਕਾਨੂੰਨੀ ਤਰੀਕੇ ਦੇ ਨਾਲ ਸੇਵਾਵਾਂ ਤੁਹਾਡੇ ਤੋਂ ਲੈ ਸਕਦੇ ਨੇ, ਤੇ ਤੁਹਾਨੂੰ ਕਿਹੜੇ ਕਿਹੜੇ ਲੱਗਦੇ ਕਿ ਹੁਣ ਤੱਕ ਕੇਸ ਤੁਸੀਂ ਸੋਲਵ ਕੀਤੇ ਨੇ ਇਸ
ਦੇਖੋ, ਅਸੀਂ ਮੁਫਤ ਕਾਨੂੰਨੀ ਸੇਵਾਵਾਂ ਦਿੰਦੇ ਹਾਂ, ਤਾਂ ਇਹਦੇ ਵਿੱਚ ਜਿਹੜੀ ਵੀ ਲੇਡੀਜ਼ ਨੇ ਉਹਨਾਂ ਨੂੰ ਰਿਗਾਰਡਲੈਸ ਆਫ ਇਨਕਮ, ਚਾਹੇ ਕਿਸੇ ਦੀ ਕੋਈ ਵਰਕਿੰਗ ਹੈ ਜਾਂ ਨਾਨ ਵਰਕਿੰਗ ਹੈ, ਲੇਡੀਜ਼ ਨੂੰ ਤਾਂ ਸਾਰੀ ਮੁਫਤ ਸੇਵਾ ਹੈ।
ਹਾਂਜੀ। ਹਾਂਜੀ। ਹੂੰ। ਹਾਂਜੀ। ਹਾਂਜੀ।
ਬਾਕੀ ਜਿਹੜੇ ਜੈਂਟਸ ਹੈ, ਉਹਨਾਂ ਦੀ ਇਨਕਮ ਜੇ ਥ੍ਰੀ ਲੈਕਸ ਤੋਂ ਘੱਟ ਹੈ ਤਾਂ ਉਹ ਵੀ ਇਹ ਲੈ ਸਕਦੇ ਹੈ।
ਹੂੰ। ਹਾਂਜੀ।
ਬਾਕੀ ਜਿਹੜੀ S T S C class ਹੈ, ਉਹਨਾਂ ਨੂੰ ਵੀ ਕੋਈ ਬੈਰੀਅਰ ਨਹੀਂ ਹੈ ਇਨਕਮ ਦਾ, ਉਹ ਵੀ ਸਾਤੋਂ ਮੁਫਤ ਸੇਵਾ ਲੈ ਸਕਦੇ ਹੈ।
ਅੱਛਾ, ਜਦੋਂ ਲੋਕ ਅਦਾਲਤ ਕਿੰਨੇ ਕਿੰਨੇ ਸਮੇਂ ਬਾਅਦ ਲੱਗਦੀ ਤੁਹਾਡੀ ਜਿਹੜੀ ਲੋਕ ਸਭਾ?
ਸਾਡੀ ਨੈਸ਼ਨਲ ਲੋਕ ਅਦਾਲਤ ਇੱਕ ਸਾਲ ਵਿੱਚ ਚਾਰ ਵਾਰੀ ਲੱਗਦੀ ਹੈ।
ਹਾਂਜੀ।
ਸਾਡੀ ਤਿੰਨ ਲੋਕ ਅਦਾਲਤਾਂ ਹੁਣ ਲੱਗ ਚੁੱਕੀਆਂ ਨੇ, ਹੁਣ ਆਖਰੀ ਲੋਕ ਅਦਾਲਤ ਰਹਿ ਗਈ ਇਸ ਸਾਲ ਦੀ, ਜਿਹੜੀ ਹੁਣ ਚੌਦਾਂ ਦਸੰਬਰ ਨੂੰ ਹੈ।
ਹਾਂਜੀ। ਹੂੰ।
ਐਤਕੀ ਲੋਕ ਅਦਾਲਤ ਸਾਡੀ ਸੀਗੀ ਚੌਦਾਂ ਸਤੰਬਰ ਨੂੰ ਸੀ, ਤਾਂ ਅਰਾਊਂਡ ਸਤਾਰਾਂ ਸੌ ਕੇਸ ਸਾਡੇ ਲੱਗੇ ਹੋਏ ਸੀ, ਜਿਹਦਾ ਵਿੱਚ ਪੰਦਰਾਂ ਹਜ਼ਾਰ ਕੇਸਾਂ ਦਾ ਨਿਪਟਾਰਾ ਹੋਇਆ।
ਹੂੰ। ਹਾਂਜੀ। ਹਾਂਜੀ। ਅੱਛਾ ਮੈਮ, ਜ਼ਿਆਦਾਤਰ ਅੱਜ ਕੱਲ੍ਹ ਲੇਡੀਜ਼ ਦੇ ਜ਼ਿਆਦਾ ਕੇਸ ਆ ਰਹੇ ਨੇ, ਜਿਵੇਂ ਘਰ ਦੇ ਵਿੱਚ ਘਰੇਲੂ ਕਲੇਸ਼ ਹੋ ਗਿਆ, ਉਸ ਤੋਂ ਬਾਅਦ ਡਿਵੋਰਸ ਦੇ ਬਹੁਤ ਪ੍ਰੋਬਲਮ ਆਉਂਦੀ ਹੈ। ਉਹਨਾਂ ਨੂੰ ਲੈ ਕੇ ਕਿਵੇਂ ਤੁਹਾਡੇ ਕੋਲ ਕਿੰਨੇ ਕੇਸ ਜਿਹੜੇ ਹੁਣ ਤੱਕ ਆਉਂਦੇ? ਜ਼ਿਆਦਾਤਰ ਤੁਹਾਨੂੰ ਲੱਗਦਾ ਕਿ ਕਿਸ ਤਰੀਕੇ ਦੀ ਪ੍ਰੋਬਲਮਸ ਜਿਹੜੀਆਂ ਅੱਜ ਕੱਲ੍ਹ ਘਰ ਦੇ ਵਿੱਚ ਆ ਰਹੀਆਂ ਨੇ ਜੇ ਦੋਨੇ ਮੀਆਂ ਬੀਵੀ?
ਦੇਖੋ, ਹੁਣ ਪਹਿਲਾਂ ਲੇਡੀਜ਼ ਘਰ ਰਹਿੰਦੀਆਂ ਸੀ, ਪਰ ਜਿਵੇਂ ਜਿਵੇਂ ਅਵੇਅਰਨੈਸ ਹੋਈ, ਸਾਡੀ ਸੁਸਾਇਟੀ ਇਵੋਲਵ ਹੋਈ, ਹੁਣ ਲੇਡੀਜ਼ ਵੀ ਨੌਕਰੀ ਕਰਦੀਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਹੁਣ ਜਿਹੜਾ ਪਹਿਲਾਂ ਜੁਆਇੰਟ ਫੈਮਿਲੀ ਦਾ ਕੰਸੈਪਟ ਸੀ, ਹੁਣ ਉਹ ਵੀ ਨਹੀਂ ਰਿਹਾ।
ਹਾਂਜੀ।
ਹੁਣ ਸਾਰਾ ਨਿਊਕਲੀਅਰ ਫੈਮਿਲੀ ਹੈ।
ਬਿਲਕੁਲ।
ਤਾਂ ਪਹਿਲਾਂ ਦਾਦਾ ਦਾਦੀ ਹੁੰਦੇ ਸੀ ਘਰ ਤੇ ਚਾਚਾ ਚਾਚੀ ਘਰ ਹੁੰਦੇ ਸੀ, ਤਾਂ ਇਸ ਕਰਕੇ ਹੁਣ ਬੱਚਿਆਂ ਦੇ ਉੱਪਰ ਹੀ ਗੁੱਸਾ ਨਿਕਲਦਾ ਮੈਨੂੰ ਲੱਗਦਾ ਹਸਬੈਂਡ ਵਾਈਫ ਦਾ।
ਹਾਂਜੀ। ਹਾਂਜੀ। ਬਿਲਕੁਲ। ਬਿਲਕੁਲ। ਹਾਂਜੀ। ਹਾਂਜੀ।
ਤਾਂ ਇਸ ਕਰਕੇ ਡਿਫਰੈਂਸਿਸ ਆ ਜਾਂਦੇ ਆ, ਕਿਉਂਕਿ ਦੋਨਾਂ ਨੂੰ ਲੱਗਦਾ ਕਿ ਮੇਰੀ ਨੌਕਰੀ ਇੰਪੋਰਟੈਂਟ ਹੈ।
ਹੂੰ। ਹੂੰ।
ਕਿਸੇ ਦੀ ਨੌਕਰੀ ਅਸੀਂ ਘੱਟ ਇੰਪੋਰਟੈਂਟ ਨਹੀਂ ਕਹਿ ਸਕਦੇ, ਕਿਉਂਕਿ ਅੱਜ ਕੱਲ੍ਹ ਲੇਡੀਜ਼ ਤੇ ਜੈਂਟਸ ਵਿੱਚ ਹੁਣ ਉਹ ਡਿਫਰੈਂਸ, ਫਰਕ ਨਹੀਂ ਅਸੀਂ ਰੱਖਦੇ।
ਹਾਂਜੀ ਹਾਂਜੀ। ਹੂੰ। ਹਾਂਜੀ। ਹਾਂਜੀ।
ਤਾਂ ਫਿਰ ਸਾਰਿਆਂ ਨੂੰ ਲੱਗਦਾ ਹੈ ਕਿ ਜੇ ਮਦਰ ਦਾ ਇਕੱਲਾ ਤਾਂ ਨਹੀਂ ਹੈ ਬੱਚਿਆਂ ਨੂੰ ਪਾਲਣਾ, ਉਹ ਐਕਸਪੈਕਟ ਕਰਦੇ ਆ ਕਿ ਹਸਬੈਂਡਸ ਵੀ ਉਨਾ ਹੀ ਕੰਟਰੀਬਿਊਟ ਕरें।
ਹਾਂਜੀ। ਹਾਂਜੀ। ਹਾਂਜੀ।
ਤਾਂ ਮੈਨੂੰ ਲੱਗਦਾ ਕਿ ਇਹ ਵੀ ਮਨਮੁਟਾਵ ਇਹ ਵੀ ਹੋ ਸਕਦਾ ਹੈ ਕਿ ਮੇਰੀ ਵੀ ਨੌਕਰੀ ਜ਼ਰੂਰੀ ਹੈ ਜਿੰਨੀ ਹਸਬੈਂਡ ਦੀ ਜ਼ਰੂਰੀ ਹੈ।
ਹਾਂਜੀ। ਬਿਲਕੁਲ।
ਬਾਕੀ ਇੱਥੇ ਆ ਕੇ ਬਹੁਤ ਅੱਛਾ ਲੱਗਿਆ।
ਤੇ ਕਿਵੇਂ ਲੱਗਿਆ ਮੈਮ ਇੱਥੇ ਆ ਕੇ ਅੱਜ? ਹਾਂਜੀ।
ਪ੍ਰਿੰਸੀਪਲ ਮੈਮ ਦੇ ਨਾਲ ਤੇ ਸਾਰੀ ਟੀਚਰਸ ਦੇ ਨਾਲ ਅਸੀਂ ਪੌਦੇ ਲਾਏ ਤੇ ਮੈਨੂੰ ਸਕੂਲ ਕੈਂਪਸ ਵੀ ਬੜਾ ਇੰਪ੍ਰੈਸਿਵ ਲੱਗਿਆ ਤੇ ਮੇਰੀ ਸ਼ੁਭਕਾਮਨਾਵਾਂ ਸਾਰਿਆਂ ਨੂੰ।
ਹੂੰ, ਹਾਂਜੀ। ਹਾਂਜੀ। ਨੈਕਸਟ ਟਾਈਮ ਵੀ ਆ ਰਹੇ ਜੀ ਤੁਸੀਂ ਫਿਰ?
ਦੇਖਿਓ, let us ਸੀ।
ਹਾਂਜੀ। ਬਿਲਕੁਲ।
ਕਿਹਾ ਕਿ ਮਾਂ ਕੇ ਨਾਮ ਜਦੋਂ ਆਪਾਂ ਗੱਲ ਕਰਦੇ ਹਾਂ, ਮੈਡਮ ਨੇ ਵੀ ਕਿਹਾ, ਇਹ ਬਿਲਕੁਲ ਸਹੀ ਗੱਲ ਹੈ ਕਿ ਮਦਰ ਲਈ ਜਿਸ ਤਰ੍ਹਾਂ ਆਪਾਂ ਇੱਕ ਬੱਚੇ ਦੀ ਕੇਅਰ ਕਰਦੇ ਹਾਂ, ਤਾਂ ਸਾਨੂੰ ਮੈਨੂੰ ਲੱਗਦਾ ਕਿ ਪੌੜ ਪੇੜ ਪੌਦਿਆਂ ਦੀ ਉੱਦਾਂ ਹੀ ਸਾਨੂੰ ਅ, ਉਹਦੀ ਸਾਂਭ ਸੰਭਾਲ ਕਰਨੀ ਪੈਣੀ ਹੈ, ਤਾਂ ਸਾਡਾ ਕਿਤੇ ਆਉਣ ਵਾਲਾ ਟਾਈਮ ਅਸੀਂ ਆਪਣੇ ਫਿਊਚਰ ਆਪਣੇ ਬੱਚਿਆਂ ਲਈ ਸਿਕਿਉਰ ਕਰ ਸਕਦੇ ਹਾਂ।
ਹਾਂਜੀ। ਹਾਂਜੀ। ਹੂੰ। ਹਾਂਜੀ। ਹਾਂਜੀ। ਬਿਲਕੁਲ। ਹੂੰ। ਹੂੰ। ਅੱਛਾ ਮੈਮ, ਸਕੂਲ 'ਚ ਦੇਖਿਆ ਜਿਵੇਂ ਤੁਸੀਂ ਬੱਚਿਆਂ ਨੂੰ ਸਹੀ ਤਰੀਕੇ ਨਾਲ ਵਰਜਿਸ਼ ਦੇ ਰਹੇ ਹੋ ਤੇ ਪੜ੍ਹਾਈ ਦੇ ਰਹੇ ਹੋ, ਤਾਂ ਇਸ ਤਰੀਕੇ ਨਾਲ ਅਸੀਂ ਪੇੜ ਵੀ ਬਹੁਤ ਦੇਖੇ ਨੇ ਤੁਸੀਂ ਇੱਥੇ ਲਗਾਏ ਹੋਏ ਨੇ।
ਜਿ ਅ, ਬਹੁਤ ਸਾਡਾ ਗ੍ਰੀਨ ਕੈਂਪਸ ਹੈ ਬਹੁਤ ਜ਼ਿਆਦਾ, ਬਲਕਿ ਕਈ ਵਾਰੀ ਦਿਲ ਕਰਦਾ ਹੁੰਦਾ ਕਿ ਅ, ਧੁੱਪ ਨਹੀਂ ਪਹੁੰਚਦੀ, ਅਸੀਂ ਇਹਨੂੰ ਥੋੜ੍ਹਾ ਜਿਹਾ ਪ੍ਰੂਨਿੰਗ ਕਰਾ ਲਈਏ, ਤਾਂ ਉਹ ਵੀ ਕਈ ਵਾਰੀ ਅਸੀਂ ਅਵੋਇਡ ਕਰੀਦਾ ਕਿ ਨਹੀਂ, ਸਾਨੂੰ ਬਹੁਤ ਸੋਹਣਾ ਲੱਗ ਰਿਹਾ।
ਹਾਂਜੀ। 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 ਹਾਂ, ਬਿਲਕੁਲ।
ਤਾਂ ਇਸ ਕਰਕੇ ਮਤਲਬ ਇਹ ਸਾਡਾ ਇਹ ਵੀ ਇੱਕ ਅੱਛੀ ਗੁੱਡ ਲੱਕ ਹੀ ਕਹਿੰਦੇ ਹਾਂ ਕਿ ਸਾਡਾ ਕੈਂਪਸ ਬਹੁਤ ਅੱਛਾ, ਮੈਡਮ ਨੇ ਵੀ ਤਾਰੀਫ ਕੀਤੀ ਹੈ।
ਹਾਂਜੀ।
ਤਾਂ ਕਿਉਂਕਿ ਹੁਣ ਤਾਰੀਫ ਤੋਂ ਬਾਅਦ ਬੰਦਾ ਥੋੜ੍ਹਾ ਜਿਹਾ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਦਾ।
ਬਿਲਕੁਲ। ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਦਾ। ਹਾਂਜੀ। ਬਿਲਕੁਲ।
ਤਾਂ ਮੈਨੂੰ ਲੱਗਦਾ ਕਿ ਮੈਡਮ ਨੈਕਸਟ ਵਿਜ਼ਿਟ ਆਉਣਗੇ ਤਾਂ ਸ਼ਾਇਦ ਅਸੀਂ ਇਸ ਕੈਂਪਸ ਨੂੰ ਹੋਰ ਵਧੀਆ ਤਰੀਕੇ ਨਾਲ ਮੈਡਮ ਨੂੰ ਇੱਕ ਰਿਪਰੈਜ਼ੈਂਟ ਕਰਕੇ ਦਿਖਾਵਾਂਗੇ।
ਹਾਂਜੀ।
ਸੋ ਇਹ ਸਾਡੇ ਲਈ ਇੱਕ ਬਹੁਤ ਬੜੀ ਅ, ਇੱਕ ਪੋਜ਼ੀਟਿਵਿਟੀ ਮਤਲਬ ਰਹੀ ਮੈਡਮ ਦੇ ਆਉਣ ਕਰਕੇ।
ਠੀਕ। ਬਿਲਕੁਲ। ਹਾਂਜੀ।
ਤਾਂ ਜਿਸ ਤਰ੍ਹਾਂ ਕਿ ਮੈਡਮ ਦੇ ਅ, ਇੱਕ ਸਕੂਲ ਆਫ ਐਮੀਨੈਂਸ 'ਚ ਆਏ ਹੈ, ਸਾਡੇ ਲਈ ਇਹ ਵੀ ਇੱਕ ਬਹੁਤ ਬੜੀ ਪ੍ਰਿਵਿਲੇਜ ਹੈ ਬੱਚਿਆਂ ਲਈ।
ਹਾਂਜੀ। ਬਿਲਕੁਲ।
ਤੇ ਮੈਂ ਮੈਡਮ ਨੂੰ ਰਿਕੁਐਸਟ ਵੀ ਕੀਤੀ ਹੈ ਕਿ ਕਿਉਂਕਿ ਕਲੈਟ ਦੀ ਕੋਚਿੰਗ ਚੱਲ ਰਹੀ ਹੈ ਸਾਡੇ ਔਰ ਅਸੀਂ ਬਾਕੀ ਵੀ ਕੋਚਿੰਗ ਦੇ ਰਹੇ ਹਾਂ ਜੇਈ ਮੇਨਸ ਔਰ ਨੀਟ ਦੀ, ਜੋ ਕਿ ਗਵਰਨਮੈਂਟ ਦਾ ਉਪਰਾਲਾ ਹੈ।
ਹਾਂਜੀ। ਹਾਂਜੀ। ਹਾਂਜੀ।
ਤਾਂ ਮੈਮ ਦੇ ਦੋ ਤਿੰਨ ਮਿੰਟ ਅਸੀਂ ਜ਼ਰੂਰ ਲਵਾਂਗੇ, ਆਪਣੇ ਬੱਚਿਆਂ ਨੂੰ ਉਹ ਥੋੜਾ ਮੋਟੀਵੇਟ ਕਰਕੇ ਜਾਣ, ਤਾਂ ਕਿ ਬੱਚੇ ਜ਼ਰੂਰ ਸਮਝ ਸਕਣ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਵੀ ਇਹ ਕੁਰਸੀਆਂ ਤੇ ਬੈਠ ਸਕਦੇ ਹਾਂ।
ਹਾਂਜੀ। ਬਿਲਕੁਲ। ਹਾਂਜੀ।
ਤਾਂ ਮੇਰੀ ਰਿਕੁਐਸਟ ਹੋਏਗੀ ਮੈਡਮ ਨੂੰ ਕਿ ਅਸੀਂ ਥੋੜਾ ਜਿਹਾ ਟਾਈਮ ਆਪਣੇ ਐਮੀਨੈਂਸ ਦੇ ਬੱਚਿਆਂ ਨਾਲ ਇੰਟਰੈਕਟ ਕਰਵਾ ਸਕੀਏ।
ਹੂੰ। ਠੀਕ।
ਸੋ ਮੇਰੇ ਸਕੂਲ ਲਈ ਇਹ ਬਹੁਤ ਬੜੀ ਓਪਰਚੁਨਿਟੀ ਹੈ ਅੱਜ ਦੇ ਲਈ।
ਠੀਕ ਹੈ, thank you very.